ਸਤਿ ਸ਼੍ਰੀ ਅਕਾਲ ਦੋਸਤੋ। ਦਿਨ ਸ਼ੁੱਕਰਵਾਰ, ਵਰ੍ਹਾ 2025 ਤੇ ਤਰੀਕ 15 ਅਗਸਤ। ਦੋ ਦਿਨ ਕੁਝ ਰੁਝੇਵਿਆਂ ਦੇ ਕਾਰਨ ਸਫ਼ਰ ਨਹੀਂ ਕਰ ਸਕੇ। ਅੱਜ ਫਿਰ ਸਫ਼ਰ ਦੇ ਉੱਪਰ ਦੁਬਾਰਾ ਜਾ ਰਹੇ ਹਾਂ। ਆਪਣੇ ਪਿੰਡ ਤੋਂ ਤਕਰੀਬਨ 15 ਜਾਂ 20 ਕਿਲੋਮੀਟਰ ਦਾ ਸਫ਼ਰ ਆ ਜਿਹੜਾ ਉਹ ਕਰਾਂਗੇ। ਬਾਕੀ ਦੋਸਤੋ, ਜਿਹੜੀ ਸਾਈਕਲਿੰਗ ਆ, ਇਹ ਇੱਕ ਤਰ੍ਹਾਂ ਨਾਲ ਐਕਸਰਸਾਈਜ਼ ਹੈ। ਕੁਛ ਜਿਹੜੇ ਦੋਸਤ ਮਿੱਤਰ ਆ, ਜਿੰਮ 'ਚ ਵੀ ਜਾਂਦੇ ਹੋਣਗੇ। ਇਹ ਇੱਕ ਆਪਣੇ ਜਗ੍ਹਾ ਬਣੀ ਹੋਈ ਹੈ ਸੰਤਾਂ ਦੀ, ਨਿਰਮਲ ਕੁਟੀਆ, ਜੋ ਰਿਸ਼ੀਕੇਸ਼ ਵਾਲੇ ਸੰਤ ਨੇ, ਉਹਨਾਂ ਨੇ ਬਣਵਾਈ ਹੋਈ ਹੈ। ਸ਼ਾਇਦ ਕਈ ਦੋਸਤ ਮਿੱਤਰ ਇਹਦੇ ਵਿੱਚੋਂ ਰਿਸ਼ੀਕੇਸ਼ ਜਾ ਕੇ ਵੀ ਆਏ ਹੋਣਗੇ। ਅਕਸਰ ਇੱਥੇ ਮੱਥਾ ਟੇਕਣ ਆਈਦਾ ਤੇ ਜੋ ਮਨ ਨੂੰ, ਜੋ ਰੂਹ ਨੂੰ ਸਕੂਨ ਮਿਲਦਾ ਏ, ਉਹ ਸ਼ਾਇਦ ਹੀ ਮੇਰੇ ਹਿਸਾਬ ਨਾਲ ਕਿਤੇ ਜਾ ਕੇ ਮਿਲਦਾ ਹੋਏਗਾ। ਵੈਸੇ ਚਲੋ ਜੋ ਵੀ ਹੈ, ਆਪਣੇ ਸਥਾਨ ਨੇ ਬਣੇ ਹੋਏ, ਗੁਰੂ ਘਰ ਬਣੇ ਹੋਏ, ਸਭ ਇੱਕੋ ਬਰਾਬਰ ਨੇ, ਪਰ ਕੁਝ ਜਗ੍ਹਾ ਜਿਹੜੀਆਂ ਹੁੰਦੀਆਂ ਨੇ, ਉਹ ਹੁੰਦੀਆਂ ਨੇ ਜੋ ਦਿਲ ਦੇ ਬਹੁਤ ਜ਼ਿਆਦਾ ਨਜ਼ਦੀਕ ਹੁੰਦੀਆਂ। ਆਓ ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ, ਜੋ ਇੱਥੇ ਨਿਰਮਲ ਕੁਟੀਆ ਬਣੀ ਹੋਈ ਆ। ਇਹ ਦੇਖੋ ਦੋਸਤੋ, ਕੁਦਰਤੀ ਨਜ਼ਾਰੇ ਖੇਤਾਂ ਦੇ। ਜੋ ਕਹਿੰਦੇ ਕਿ ਪਿੰਡਾਂ ਦੀ ਰੌਣਕ ਹੈ, ਜੋ ਪਿੰਡਾਂ ਵਾਲਾ ਨਜ਼ਾਰਾ ਹੈ, ਉਹ ਕਿਤੇ ਬਾਹਰ ਨਹੀਂ ਮਿਲਦਾ। ਜੋ ਹਰਿਆਲੀ ਪਿੰਡਾਂ ਦੇ ਵਿੱਚ ਹੈ, ਠੀਕ ਹੈ, ਮੰਨਦੇ ਹਾਂ ਕਿ ਸ਼ਹਿਰਾਂ ਦੀ ਜੋ ਲਾਈਫ ਹੈ ਵਧੀਆ ਏ, ਉੱਥੇ ਹਰ ਫੈਸਿਲਿਟੀਜ਼ ਹੈ, ਸਕੂਲ ਦੀ ਹੋ ਗਈ, ਕਾਲਜ ਦੀ ਜਾਂ ਹੋਸਪਿਟਲ, ਐਨੀਥਿੰਗ, ਮਤਲਬ ਕੋਈ ਵੀ ਫੈਸਿਲਿਟੀ ਹੈ ਜਿਹੜੀ ਉੱਥੇ ਆਸਾਨੀ ਨਾਲ ਮਿਲ ਜਾਂਦੀ ਹੈ। ਪਰ ਜੋ ਐਨਵਾਇਰਮੈਂਟ ਲਗਾ ਲਓ, ਉਹ ਪਿੰਡਾਂ ਦੇ ਵਿੱਚ ਜੋ ਮਿਲਦਾ ਹੈ, ਉਹ ਕਿਤੇ ਬਾਹਰ ਨਹੀਂ ਹੈ। ਦੇਖੋ, ਦੂਰ ਤੱਕ ਲਹਿਲਹਾਉਂਦੀਆਂ ਫਸਲਾਂ, ਹਰੇ ਭਰੇ ਦਰਖਤ।
ਰਸਤੇ ਵਿੱਚ ਦੋਸਤੋ ਗੰਨੇ ਦਾ ਜੂਸ ਆ ਜਿਹੜੀ, ਉਹਦੀ ਰੇਹੜੀ ਲੱਗੀ ਹੋਈ ਆ ਤੇ ਐਨਰਜੀ ਵੀ ਜ਼ਰੂਰੀ ਆ ਨਾਲ ਨਾਲ। ਤੇ ਆਪਾਂ ਲੱਗੇ ਹੁਣ ਗੰਨੇ ਦਾ ਜੂਸ ਪੀਣ।
It will only be close.
ਤਕਰੀਬਨ 10 ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਇੱਕ ਜਗ੍ਹਾ ਬ੍ਰੇਕ ਮਾਰੀ ਹੈ ਸਾਇਕਲ ਦੀ, ਥੋੜ੍ਹਾ ਸਾਹ ਲੈ ਲਈਏ ਔਰ ਨਾਲ ਪਾਣੀ ਵਗੈਰਾ ਪੀ ਲਈਏ। ਫਿਰ ਅਗਲਾ ਜਿਹੜਾ 10 ਜਾਂ 15 ਕਿਲੋਮੀਟਰ ਸਫ਼ਰ ਉਹ ਫਿਰ ਸ਼ੁਰੂ ਕਰਦੇ ਹਾਂ। ਬਾਕੀ ਜਦੋਂ ਪਹਿਲਾਂ ਪਹਿਲਾਂ ਸਾਈਕਲਿੰਗ ਕਰਦੇ ਸੀ ਤਾਂ ਉਦੋਂ ਥਕਾਵਟ ਵੀ ਜ਼ਿਆਦਾ ਹੁੰਦੀ ਸੀ ਔਰ ਐਨਰਜੀ ਵੀ ਜ਼ਿਆਦਾ ਲੱਗਦੀ ਸੀ ਉਸ ਟਾਈਮ। ਬਟ ਜਿਵੇਂ ਜਿਵੇਂ ਡੇਲੀ ਸਾਈਕਲਿੰਗ ਕਰ ਰਹੇ ਹਾਂ ਜਾਂ ਚਲੋ ਠੀਕ ਆ, ਹੁਣ ਇੱਕ ਜਾਂ ਦੋ ਦਿਨ ਗੈਪ ਪੈ ਗਿਆ, ਪਰ ਉਸ ਤੋਂ ਬਾਅਦ ਜਿੱਦਾਂ ਡੇਲੀ ਸਾਈਕਲਿੰਗ ਕਰਦੇ ਹਾਂ, 20 ਜਾਂ 25 ਕਿਲੋਮੀਟਰ ਸਾਈਕਲਿੰਗ ਕੋਈ ਜ਼ਿਆਦਾ ਨਹੀਂ ਲੱਗਦੀ ਬਿਲਕੁਲ ਵੀ। ਪਹਿਲਾਂ ਪਹਿਲਾਂ ਲੱਤਾਂ ਨੂੰ ਬਹੁਤ ਜ਼ਿਆਦਾ ਦਰਦ ਹੋਈ ਸੀ ਜਦੋਂ ਚਲਾਉਣ ਲੱਗੇ ਸੀ ਸਾਇਕਲ, ਬਟ ਹੁਣ ਕੋਈ ਜ਼ਿਆਦਾ ਇੰਨਾ ਫੀਲ ਨਹੀਂ ਹੁੰਦਾ ਹੁਣ। ਸੋ ਇਸੇ ਕਰਕੇ ਕਹਿੰਦੇ ਆ ਕਿ ਜੋ ਐਕਸਰਸਾਈਜ਼ ਲਾ ਲਓ ਜਾਂ ਜੋ ਕਿਸੇ ਚੀਜ਼ ਦੀ ਰਿਹਰਸਲ ਲਾ ਲਓ, ਜਿੱਦਾਂ ਆਪਾਂ ਟੂਰ 'ਤੇ ਨਿਕਲਣਾ ਹੁੰਦਾ ਕਿਸੇ ਪਾਸੇ, ਆਪਾਂ ਇੱਦਾਂ ਹੀ ਚਲੇ ਜਾਈਏ, ਸਾਇਕਲ ਚਲਾਇਆ ਨਾ ਹੋਵੇ ਅਤੇ ਬਾਅਦ ਦੇ ਵਿੱਚ ਫਿਰ ਉੱਥੇ ਗੋਡੇ ਗਿੱਟੇ ਫੜ ਕੇ ਬੈਠੇ ਰਹੀਏ, ਉਸ ਦਾ ਫਾਇਦਾ ਕੋਈ ਨਹੀਂ ਹੈ। ਇਸ ਕਰਕੇ ਕੀ ਆ, ਪਹਿਲਾਂ ਆਪਣੇ ਲੈਵਲ ਦੇ ਉੱਪਰ ਚਲਾ ਕੇ ਦੇਖੋ ਸਾਇਕਲ ਨੂੰ, ਕਿੰਨਾ ਕੁ ਤੁਸੀਂ ਚਲਾ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ। ਅਤੇ ਜੇ ਟੂਰ 'ਤੇ ਜਾਓ ਤਾਂ ਹੋ ਸਕਦਾ ਵੀ ਕਿਸੇ ਦਿਨ 80 ਕਿਲੋਮੀਟਰ, 100 ਕਿਲੋਮੀਟਰ ਚਲਾਉਣਾ ਪੈ ਜਾਵੇ। ਅਤੇ ਇਹ ਜਿੱਥੇ ਖੜ੍ਹੇ ਸੀ, ਉੱਥੇ ਉਹ ਨੌਜਵਾਨ ਬੂਟੇ ਲਗਾ ਰਹੇ ਨੇ, ਬਹੁਤ ਚੰਗੀ ਗੱਲ ਹੈ। ਸਾਰਿਆਂ ਦੋਸਤਾਂ ਮਿੱਤਰਾਂ ਨੂੰ, ਜੋ ਵੀ ਇਹ ਬਲੌਗ ਦੇਖਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਰਿਕੁਐਸਟ ਹੈ ਕਿ ਜੇ ਆਪਣਾ ਜੋ ਫਿਊਚਰ ਆ ਉਹਨੂੰ ਬਚਾਉਣਾ ਹੈ, ਚੰਗੀ ਹਵਾ ਚਾਹੀਦੀ ਹੈ, ਉਹਦੇ ਵਾਸਤੇ ਜਿਹੜੇ ਬੂਟੇ ਲਗਾਉਣੇ ਬਹੁਤ ਜ਼ਰੂਰੀ ਹੈ। ਬਾਕੀ ਇੱਕ ਦੋਸਤੋ, ਇੱਕ ਹੋਰ ਚੀਜ਼ ਥੋੜ੍ਹੀ ਜਿਹੀ ਨੌਲੇਜ ਤੁਹਾਨੂੰ ਦੱਸਣ ਲੱਗਿਆ ਤੁਹਾਨੂੰ, ਜੋ ਵੀਰ ਕੋਈ ਨਵੇਂ ਨਵੇਂ ਸਾਇਕਲ ਲੈਣ ਲੱਗੇ ਜਾਂ ਸਾਈਕਲਿੰਗ ਕਰਨ ਲੱਗੇ ਨੇ। ਜਿਵੇਂ ਇਹ ਜਿਹੜਾ ਸਾਇਕਲ ਹੈ, ਇਹ 8 ਔਰ 3 ਗੇਅਰ ਦੇ ਵਿੱਚ ਆ। 8 ਜੋ ਇਹਦੇ ਗੇਅਰ ਨੇ ਬੈਕ ਸਾਈਡ, 8 ਜੋ ਕੈਸੇਟ ਇਹਦੀਆਂ ਲੱਗੀਆਂ ਹੋਈਆਂ ਔਰ 3 ਇਹਦੇ ਫਰੰਟ ਦੇ ਵਿੱਚ। ਜੋ ਪਲੇਨ ਏਰੀਆ, ਜਿੱਦਾਂ ਹੁਣ ਰੋਡ ਦੇ ਉੱਪਰ ਜਾ ਰਹੇ ਆ, ਤਾਂ ਇਹਦੇ ਵਿੱਚ ਕੀ ਆ, ਜੋ ਫਰੰਟ ਵਾਲੀ ਹੈ ਉਹ 3 ਨੰਬਰ ਦੇ ਉੱਪਰ ਔਰ ਜੋ ਬੈਕ ਵਾਲਾ ਹੈ ਤਾਂ ਉਹ ਮੈਕਸੀਮਮ 4 ਤੋਂ ਲੈ ਕੇ 6 ਜਾਂ 7 ਤੱਕ ਵਧੀਆ ਚੱਲਦਾ ਏ। ਅਗਰ ਤੁਸੀਂ 8 ਦੇ ਵਿੱਚ ਚਲਾਓਗੇ ਇਹਨੂੰ ਤਾਂ 8 ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਲੱਗਦਾ ਏ। ਔਰ ਜੋ 1, 2 ਔਰ 3 ਆ, ਉਹਦੇ ਨਾਲ ਗਰਾਰੀ ਜਿਹੜੀ ਥੋੜ੍ਹੀ ਛੋਟੀ ਹੋ ਜਾਂਦੀ ਹੈ ਉਹਦੇ ਨਾਲ, ਸੌਰੀ, ਉਹਦੇ ਨਾਲ ਗਰਾਰੀ ਵੱਡੀ ਹੋ ਜਾਂਦੀ ਆ, ਉਹਦੇ ਨਾਲ ਥੋੜ੍ਹਾ ਚਲਾਉਣ ਦੇ ਵਿੱਚ ਦਿੱਕਤ ਆਉਂਦੀ ਹੈ। ਅਤੇ ਬਾਕੀ ਇੱਕ ਇਹ ਚੀਜ਼ ਹੈ, ਜੋ ਸਸਪੈਂਸ਼ਨ ਹੈ ਇਹਦਾ 100 mm ਦਾ ਲੌਕ ਇਨ ਆਊਟ ਵਾਲਾ, ਉਹ ਜਦੋਂ ਪਲੇਨ ਏਰੀਆ ਵਿੱਚ ਸਾਇਕਲ ਚਲਾਉਣਾ ਹੈ ਤਾਂ ਉਹਨੂੰ ਲੌਕ 'ਤੇ ਹੀ ਰੱਖਣਾ ਹੈ। ਦੋਸਤੋ, ਰੋਡ ਆ ਇਹ NH 703, national highway 703। ਇਹ ਜਿਹੜਾ ਰੋਡ ਹੈ ਬਰਨਾਲਾ ਟੂ ਜਾਂਦਾ ਇਹ ਸਿੱਧਾ ਜਲੰਧਰ ਨੂੰ, ਮੇਨ ਹਾਈਵੇ ਹੈ ਇਹ। ਟ੍ਰੈਫਿਕ ਬਹੁਤ ਜ਼ਿਆਦਾ ਇਸ ਰੋਡ ਦੇ ਉੱਪਰ, ਬਟ ਫਿਰ ਵੀ ਰੋਡ ਚੌੜਾ ਹੋਣ ਕਰਕੇ ਸਾਇਕਲ ਚਲਾਉਣ ਦੇ ਵਿੱਚ ਕੋਈ ਇੰਨੀ ਜ਼ਿਆਦਾ ਦਿੱਕਤ ਪਰੇਸ਼ਾਨੀ ਇੱਥੇ ਨਹੀਂ ਹੈ।
ਤਕਰੀਬਨ 24 ਤੋਂ 25 ਕਿਲੋਮੀਟਰ ਦੂਰ ਦਾ ਜਿਹੜਾ ਸਫ਼ਰ ਆ ਤੈਅ ਕਰਨ ਤੋਂ ਬਾਅਦ ਪਹੁੰਚਣ ਲੱਗੇ ਆਪਾਂ ਹੁਣ ਪਿੰਡ ਦੇ ਨਜ਼ਦੀਕ, ਤੇ ਇੱਥੇ ਹੀ ਕਰਦੇ ਹਾਂ ਬਲੌਗ ਦੀ ਸਮਾਪਤੀ। ਦਿਓ ਇਜਾਜ਼ਤ, ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਔਰ ਆਪਣੇ ਸੁਝਾਅ ਜ਼ਰੂਰ ਦਿਓ। ਰੱਬ ਰਾਖਾ।